ਆ ਫੜਲੇ ਪੁਲਿਸ ਨੇ ট্রান্সਫਾਰਮਰ ਦੇ ਵਿੱਚੋਂ ਤੇਲ ਕੱਢਣ ਵਾਲੇ ਲੁਟੇਰੇ ਜੀਹਾਂ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਨੱਕ ਚ ਦਮ ਕਰਕੇ ਰੱਖਿਆ ਸੀ ਇਹਨਾਂ ਲੁਟੇਰਿਆਂ ਨੇ ਇਹਨਾਂ ਦੇ ਲੈਵਲ ਇੰਨਾ ਡਾਊਨ ਹੋ ਚੁੱਕਾ ਗਿਆ ਹੈ ਕਿ ਨਹੀਂ ਹੁਣ ਮੌਤ ਤੋਂ ਵੀ ਡਰਦੇ ਮੌਤ ਨੂੰ ਵੀ ਯਾਖੀ ਜਾਂਦੇ ਮਾਸੀ ট্রান্সਫਾਰਮਰ ਜਿੱਤੇ ਬਹੁਤ ਜ਼ਿਆਦਾ ਕਰੰਟ ਹੁੰਦਾ ਹੈ ਕਿ ਪੂਰੇ ਇਲਾਕੇ ਦੇ ਵਿੱਚ ਬੱਤੀ ਰੋਸ਼ਨਾਈ ਜਾਂਦੀ ਇਸ ট্রান্সਫਾਰਮਰ ਵੱਲੋਂ ਉਹਦੇ ਵਿੱਚੋਂ ਤੇਲ ਕੱਢ ਕੇ ਬਾਹਰ ਵੇਚਦੇ ਸੀ ਤੇ ਇਹਨਾਂ ਦੇ ਹੌਸਲੇ ਦੇਖ ਕੇ ਤੇ ਇੰਜ ਹੀ ਲੱਗਦਾ ਕਿ ਨਸ਼ੀੜਿਆਂ ਦੇ ਹੌਸਲੇ ਵੇਖ ਕੇ ਤੇ ਇਹੋ ਹੀ ਕਹਿ ਸਕਦੇਗੇ ਕਿ ਇਹਨਾਂ ਦੇ ਦਿਮਾਗ ਦੇ ਰਗੇ ਆ ਉਹ ਬਿਲਕੁਲ ਖਰਾਬ ਹੋ ਚੁੱਕੇਗੇ ਆ ਮੌਤ ਨਾਲ ਇੰਜ ਖੇਡਦੇ ਪਏ ਜਿਵੇਂ ਕਿ ਗਾਜਰ ਮooli ਹੁੰਦੀ ਆ ਤਸਵੀਰਾਂ ਤੁਹਾਨੂੰ ਤੁਹਾਨੂੰ ਪਏ ਇਹਨਾਂ ਨਸ਼ੀਰੀਆਂ ਜੋ ਕਿ ਟਰਾਂਸਫਾਰਮਰ ਦੇ ਵਿੱਚੋਂ ਤੇਲ ਕੱਢ ਕੇ ਵੇਚਣ ਦਾ ਕੰਮ ਕਰਦੇ ਸੀ ਪੁਲਿਸ ਨੇ ਉਹ ਲਿਆ ਫੜ ਤੇ ਜੋ ਖੁਲਾਸੇ ਕਰਦੀ ਪੀ ਉਹਨੂੰ ਸੁਣ ਕੇ ਤੁਹਾਡੇ ਵੀ ਰੋਖੇ ਖੜੇ ਹੋ ਜਾਣਗੇ ਜੇਕਰ ਤੁਹਾਡੇ ਵੀ ਇਲਾਕੇ ਦੇ ਵਿੱਚ ਇਤਰਾ ਹੁੰਦਾ ਹੈ ਤਾਂ ਉਹਦੀ ਪੂਰੀ ਜਾਣਕਾਰੀ ਰੱਖੋ ਤੇ ਪੁਲਸ ਨੂੰ ਨੇੜੇ ਜਰੂਰ ਦੱਸੋ ਤਾਂ ਕਿ ਇਹਨਾਂ ਨੂੰ ਫੜ ਕੇ ਇਸ ਇਲਾਕਾਂ ਦੇ ਪਿੱਛੇ ਸੁਟਿਆ ਜਾਵੇ ਕਿ ਤਰੰਤਾ ਤੁਸੀਂ ਦੇਖ ਲਓ ਇਹਨਾਂ ਨਸ਼ੇੜੀਆਂ ਦੀਆਂ ਜੋ ਕਿ ਇਹਨਾਂ ਗਿਰਿਆ ਕੰਮ ਕਰਦੇ ਸੀ ਕਿ ট্রান্সਫਾਰਮ ਦੇ ਵਿੱਚ ਤੇਲ ਹੀ ਕੱਢ ਜਾਂਦੇ ਸੀ ਕਿ ਫਿਰ ਬੱਤੀ ਇਲਾਕੇ ਦੇ ਹੋ ਜਾਂਦੀ ਸੀ ਬੰਦ ਤੇ ਲੋਕੀ ਕਰਦੇ ਹੀ ਹਾਏ ਹਾਏ ਕਿ ট্রান্সਫਾਰਮ ਕੰਮ ਨਹੀਂ ਕਰਦਾ ট্রান্সਫਾਰਮ ਕੰਮ ਕਿੱਥੋਂ ਕਰੇ ਇਹ ਨਸ਼ੀੜੀ ਤਾਂ ਵਿੱਚੋਂ ਤੇਲ ਹੀ ਗਾਇਬ ਕਰ ਜਾਂਦੇ ਸੀ ਹੁਣ ਲੈ ਆ ਪੁਲਸ ਨੇ ਫੜ ਕੇ ਸੁਟਿਆ लाखਾਂ ਦੇ ਪਿੱਛੇ ਮੰਦਲ ਦੀ ਇਹ ਉਹ ਗਾਈਡੈਂਸ ਆਫ ਡਾਕਟਰ ਪ੍ਰਜੈਨ ਆਈਪੀਐਸ ਐਸਐਸਪੀ ਫਰ ਲੇਟਰ ਇੱਕ ਸਪੈਸ਼ਲ ਮਨੀ ਚੋਰੀ ਸੀ ਚੋਰੀ ਕਰਨ ਵਾਲਾ ਤੇ ਇਹ ਰਿਗੂਲਰ ਤੋਂ ਬਹੁਤ ਕਰਵਾ ਲਿਆ ਉਹ ਉਸ ਦੇ ਤਹਿਤ ਸਭਾ ਜਨਕਾ ਪੁਲਿਸ ਕੋਲ ਅੱਛੀ ਤੇ ਵੱਡੀ ਇੱਕ ਗੱਡੀ ਵੀ ਹੋਈ ਪਿਛੇ ਤੇ ਨਹੀਂ ਕਾਫੀ ਕੰਪਲੇਂਟਸ ਆ ਰਹੀਆਂ ਸੀ ਕਿ ਪਰਚੀ ਤੋਂ ਚੋਰੀ ਸੀ ਕਿ ਪਲੈਟਫਾਰਮੋਂ ਤੋਂ 3 ਚੋਰੀ ਹੋ ਰਿਹਾ ਤੇ ਉਸ ਦੇ ਤਹਿਤ ਡੀਐਸਪੀ ਸਿਟੀ ਸਬਰੀਨ ਅਪਲੈਨਿੰਗ ਸ਼੍ਰੀਮੇਸ਼ ਸਿੰਘ ਦੀ ਆਪਣੀ ਐਸਐਸਓ ਸਿਟੀ 1 ਦੀ ਟੀਮ ਲਾਈ ਗਈ ਸੀ ਇਹਨਾਂ ਨੂੰ ਕਾਫੀ ਉੱਚੀ ਸਫਲਤਾ ਮਿਲੀ ਇਹਨਾਂ ਨੇ 4-5 ਦਾ ਗਰੋਹ ਜਦੋਂ ਫੜਿਆ ਗੱਡੀ ਸਮੇਂ ਤੇ ਉਹਨਾਂ ਨੇ 200 ਤੋਂ ਉੱਤੇ ਵਾਧਾ ਤਾਂ ਕਬੂਲਿਆ ਉਹਨਾਂ ਨੇ ਇਹ ਅਸਰ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ట్రాਫਾਰਮਰ ਚੋਰੀ ਕੀਤੇ ਗਏ ਸੀ ਇਹ ਪੂਰਾ ਪੈਨ ਫੰਦਲਕਾ ਦਾ ਏਰੀਆ ਚੋਂ ਚੋਰਾ ਸੀ ਕਨੀਵਾਲ ਥਾਣੇ ਦੇ ਵੀ ਹੈ ਸਦਰ ਫਾਰੇ ਦੇ ਵੀ ਹੈ ਸਿਟੀ 1 ਪੁਲਿਸ ਦਾ ਬਾਬਾ ਹੈ ਅਗੇ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਅਨਦਰ ਰਿਮਾਂਡ ਲੈ ਕੇ ਅਗੇ ਇਨਵੈਸਟਿਗੇਟ ਕਰਾਂਗੇ। ਮੈਨੂੰ ਸਭ ਕੀ ਲੱਗਦਾ ਕਿ ਕਿੰਨਾ ਕਿ ਉਹ ਹੋਰ ਵਟਾ ਗਿਆ ਹੈ ਕਿਸ ਤਰ੍ਹਾਂ ਦਾ ਜਿਊਲ ਦੀ ਬੇਅਸ ਦੀ 500 ਲੀਟਰ ਤੇ ਨਾ ਤੋਂ ਅਸੀਂ ਹੁਣ ਬਾਬਤ ਕੀਤਾ ਹੁੰਦਾ ਤੇ ਤੈਸਿਲ ਤੋਂ ਹੀ ਖਰੀਦਿਆ ਇਹ ਬਲਤਾ ਪ੍ਰੀਮ ਮੰਨ ਰਹੇ ਹਾਂ। ਇਹ ਵੀ ਇੱਕ ਸੀਰੀਅਸ ਇਨਫਰਮੇਸ਼ਨ ਸੀ ਕਿ ਕਿ ਬੰਦੇ ਇਹ ਜੋ ਸਿਟੀ ਫੈਸਿਲਿਟੀ ਸੈੱਟ ਆਲ ਓਵਰ ਹੈ ਕਿੱਥੋਂ ਲੈਣਾ ਲੱਗੇ। ਇਹ ਲੋਕਲ ਲੋਕਿੰਗ ਮੈਜਿਸਰੇ ਹੈ। ਤੁਹਾ ਮੇ ਬੋਗਲਾ ਪਿੰਡ ਦਾ ਹੈ ਪਟਾਣੀ ਵਾਲੇ ਪਿੰਡ ਦੇ ਨਹੀਂ ਅੰਦੀਵਾ ਖਰੀਦਨ ਹੈ ਕਿੰਨਾ ਚਿਰ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼wini ਤੇ ਜਸੰਦਰ ਸਿੰਘ ਦਾ ਅਲਰੇਡੀ ਕਾਫੀ ਹੋ ਕਰਨੇ ਦਰਜ ਨੇ ਚੋਰੀ ਦੇ ਨੇ ਜੀ ਕਿ ਹੋਰ ਕਿਸੇ ਕਿੰਨਾ ਚਿਰ ਚੋਰੀ ਦੇ ਮੁਕੰਮਲ ਹੋ ਦਰਜ ਨੇ ਤੇ ਇਹਨਾਂ ਚਿਰ ਦੋ ਤੋਂ ਜਿਹੜੇ ਮਨੀਸ਼ ਤੇ ਸ਼ਾਮ ਸਿੰਘ ਹੈ ਇਹਨਾਂ ਤੇ ਰਾਜਸਥਾਨ ਦੇ ਗੰਗਾ ਨਗਰ ਮੁਕੰਮਲ ਹੋ ਚੋਰੀ ਦੀ ਸਾਨੂੰ ਅਨਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ। ਲੇਖੋ ਦਿਨ ਹੀ ਟਾਈ ਟੂ ਟੇਮੇ ਲੱਕੀ ਕਰ ਰਹੇ ਸੀ 14 ਫਰ ਦੇ ਕਿਤੇ ਟਰਾਂਸਫਰੋਂ ਦੇਖਿਆ। ਤੇ ਸ਼ਾਮ ਤੱਕ ਹੁੰਦੇ ਹੁੰਦੇ ਵਿੱਚੋ ਕਿ ਇੱਕ ਦਿਨ ਹੌਲੀ ਹੌਲੀ ਦੇਖ ਨਕਬੋਲ ਖੋਲ ਲਿਆ। ਮਲਕੀਨ ਤੋਂ ਪਰਸੇਦ ਦੋ ਦਿਨ ਦੇ ਵਿੱਚ ਤਿੰਨ ਦਿਨ ਦੇ ਵਿੱਚ ਇਹ ਕੰਮ ਕਰ ਰਹੇ ਨੇ। ਇਹ ਐਫ ਆਈ ਨੰਬਰ 108 ਹੈ। ਇਹ ਅੰਡਰ ਸੈਕਸ਼ਨ ਹੈ 304 317 ਬੀ ਐਨ ਐਸ ਬਾਕੀ ਨਿਆਸੀਂ ਤੋਂ। ਉਸੇ ਤਰ੍ਹਾਂ ਥਾਣਾ ਸਿਟੀ ਫਰਲਿਕਾ ਪਹੁੰਚ ਦੋ।